ਸੋ ਮਿੱਤਰੋ, ਬੈਕ ਟੂ ਬੈਕ ਆਪਣੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਹੋਪ ਕਿ ਸਾਰੇ ਠੀਕ ਹੋਣਗੇ। ਆਪਾਂ ਚੜੇ ਕੋਠੇ ਤੇ, ਸਾਢੇ ਗਿਆਰਾਂ ਹੋ ਗਏ, ਹਜੇ ਤੱਕ ਧੁੰਦ ਨਹੀਂ ਲੱਥੀ। ਇੱਧਰ ਵੇਖੋ ਮਿੱਤਰੋ, ਸਾਹਮਣੇ ਟਾਵਰ ਵੀ ਨਹੀਂ ਚੱਜ ਨਾਲ ਦਿਖਣ ਦਿਆ। ਬਾਕੀ ਪਿੱਛੇ ਪਿੱਛੇ ਸਾਰੀ ਧੁੰਦ ਆ। ਇੱਧਰ ਧੁੱਪ ਚੜ ਗਈ ਥੋੜੀ ਥੋੜੀ ਤੇ ਪਰ ਧੁੰਦ ਡਿੱਗਣ ਲੱਗ ਪਈ ਆ। ਤੇ ਜਦੋਂ ਅਸੀਂ ਘਰੇ ਹੁੰਨੇ ਆ ਉਦੋਂ ਧੁੰਦ ਪੈ ਜਾਂਦੀ, ਜਦੋਂ ਘਰ ਕੱਲ੍ਹ ਅਸੀਂ ਨਹੀਂ ਹੈਗੇ, ਕੱਲ੍ਹ ਗੁੱਡੀ ਬੜੀ ਉੱਡਦੀ ਪਈ ਸੀ ਤੇ ਅੱਜ ਮਿੱਤਰੋ ਅਸੀਂ ਘਰ ਤੇ ਧੁੰਦ ਹੀ ਧੁੰਦ ਪਈ ਆ। ਤੇ ਬਾਕੀ ਅਸੀਂ ਵੀ ਡੋਨੇ ਆ ਗੁੱਡੀ, ਧੁੰਦ ਹਟ ਜੇ ਫੇਰ ਹੀ, ਪਹਿਲਾਂ ਸਕੂਲ ਦਾ ਕੰਮ ਕਰ ਲਈਏ। ਕਿੱਡਾ ਵੱਡਾ ਕੁਐਸਚਨ ਪੇਪਰ ਸਾਰਾ ਹੀ ਤਾਰਨਾ। ਛੇ ਸਾਰੀਆਂ ਛੁੱਟੀਆਂ ਪਈਆਂ ਤੇ ਕੰਮ ਕਿੱਲੋ ਕਿੱਲੋ ਦੇਤਾ ਇਹਨਾਂ ਨੇ। ਅੱਧਾ ਤਾਰਿਆ, ਅੱਧਾ ਤਾਰਨਾ ਹੋਰ, ਤੇ ਤਾਰ ਕੇ ਤੇ ਵਿਹਲੇ ਹੋਈਏ ਝਟਪਟ। ਸੋ ਮਿੱਤਰੋ, ਆਪਾਂ ਕੰਮ ਕਰਦੇ ਪਏ ਸੀ ਤੇ ਇੱਧਰ ਇੱਕ ਗੁੱਡੀ ਉੱਡ ਗਈ ਆ। ਇੱਧਰੋਂ ਵੀਰ ਨੇ ਡਾਈ ਪਿੱਛੋਂ, ਹਵਾ ਵਗਦੀ ਨਹੀਂ ਪਈ ਹਜੇ। ਇਹਨੇ ਪਤਾ ਨਹੀਂ ਕਿੱਦਾਂ ਡਾਤੀ। ਧੁੰਦ ਲੱਥੂਗੀ ਤੇ ਹਵਾ ਵਗੂਗੀ। ਸੋ ਆਪਾਂ ਕਰ ਲਈਏ ਪਹਿਲਾਂ ਕੰਮ। ਕੰਮ ਕਰਦੇ ਪਏ ਤੇ ਇੱਕ ਪਾਸੇ ਆਪਣਾ ਗੁੱਡੀਆਂ ਵੱਲ ਧਿਆਨ ਆ। ਇੱਧਰ ਦੇਖੋ ਮਿੱਤਰੋ, ਇੱਧਰ ਦੇ ਪੇਚੇ ਪੈ ਗਏ ਆ ਤਿੰਨ ਤਿੰਨ ਗੁੱਡਿਆਂ ਦੇ, ਔਰ ਲਮਕਾਈ ਪੈ ਗਈ। ਵੇਖੋ ਮਿੱਤਰੋ, ਚਮਕਚਾਈ ਹੋ ਗਈ। ਆ ਗਿਆ ਕਾਲਾ ਗੁੱਡਾ ਵੱਢਿਆ ਗਿਆ। ਆਪਣਾ ਮਿੱਠੂ ਵੀ ਆ ਗਿਆ ਧੁੱਪ ਸੇਕਣ, ਪਰ ਮਿੱਠੂ ਦਾ ਮਿੱਠੀ ਨਹੀਂ ਆਈ ਹਜੇ ਮੁੜ ਕੇ। ਉਹ ਮਿੱਠੂ। ਸੋ ਮਿੱਤਰੋ, ਆਪਾਂ ਕੰਮ ਕਰਦੇ ਪਏ ਸੀ ਤੇ ਮੁੰਡੇ ਦਾ ਆਇਆ ਫੋਨ, ਕਹਿੰਦਾ ਤਿਆਰ ਤਿਉਰ ਹੋਇਆ, ਆਪਾਂ ਜਾਣਾ ਜੈਕਟਾਂ ਦੇ ਪਜਾਮੇ ਲੈਣ। ਤੇ ਹੁਣ ਆਪਾਂ ਮਿੱਤਰੋ ਚੱਲੇ ਆ, ਜੈਕਟਾਂ ਜੁਕਟਾਂ ਤੇ ਤਿਆਰ ਤਿਉਰ ਹੋਈਏ, ਪਰਨਾ ਪਰਨਾ ਬੰਨ੍ਹ ਲਈਏ ਤੇ ਫਿਰ ਆਪਾਂ ਮਿਲਦੇ ਹਾਂ। ਮਿੱਤਰੋ, ਹੁਣ ਆਪਾਂ ਜਾਣੇ ਜੈਕਟਾਂ ਲੈ। ਮਿੱਤਰੋ, ਆਪਾਂ ਜੈਕਟ ਲੈਣ ਦੀ ਤੇ ਉਹ ਚਲ ਗਿਆ ਆਪਣੇ ਘਰੇ, ਮੈਂ ਆ ਗਿਆ ਆਪਣੇ ਘਰੇ ਤੇ ਆਪਾਂ ਚੜ ਗਏ ਕੋਠੇ ਤੇ। ਵਾਹ ਮਿੱਠੀ ਮਿੱਠੀ ਵਗਦੀ ਪਈ ਤੇ ਆਪਾਂ ਵੀ ਡੋਨੇ ਫਿਰ ਗੁੱਡੀ ਹੁਣੇ ਤੁਹਾਨੂੰ। ਸੋ ਮਿੱਤਰੋ, ਹੁਣ ਆਪਾਂ ਡੋਨੇ ਜਾ ਕੇ ਕੋਠੇ ਤੇ ਗੁੱਡੀ, ਵਾਹ ਵੂ ਵਗਣ ਲੱਗ ਪਈ ਤੇ। ਸੋ ਮਿੱਤਰੋ, ਆਪਣਾ ਗੁੱਡਾ ਵੱਧ ਗਿਆ ਏ। ਆਹ ਵੇਖੋ ਦਿਲੜ ਤੇ ਗੱਟੂ ਨਾਲ ਆਪਾਂ ਡੋਨੇ ਪਏ ਆ ਤੇ ਉਹ ਆਪਾਂ ਭੂਤੀ ਜੀ ਨਾਲ ਪੇਚਾ ਲਾਉਨੇ ਆ। ਆਪਾਂ ਪਾਉਣੀ ਲਮਕਾਈ, ਕਿਉਂਕਿ ਆਪਾਂ ਲਮਕਾਈ ਵਾਲਾ ਗੱਟੂ ਆ। ਹਜੇ ਵਧਾ ਦਈਏ। ਵੇਖੋ ਮਿੱਤਰੋ, ਡੋਰ ਜਾਈ ਜਾਂਦੀ, ਗੱਡਾ ਵਧੀ ਜਾਂਦਾ ਹੈ। ਵਾਹ ਵਗਦੀ ਪਈ, ਇੰਨਾ ਸ਼ੁਕਰ ਆ ਥੋੜੀ ਥੋੜੀ। ਸੋ ਮਿੱਤਰੋ, ਆਪਣਾ ਗੁੱਡਾ ਉਹ ਪੂਰੀ ਤਾਂ ਲੱਗਿਆ ਹੋਇਆ, ਤੁਹਾਨੂੰ ਵਿਖਾਉਣਾ ਹੈ। ਉਹ ਵੇਖੋ ਮਿੱਤਰੋ, ਤੇ ਆਪਾਂ ਲਾਉਂਦੇ ਆ ਭੂਤੀ ਜੀ ਨਾਲ ਪੇਚਾ ਤੇ ਹੁਣ ਲਾਉਂਦੇ ਮਿੱਤਰੋ ਪੇਚਾ ਆਪਾਂ।
ਸੋ ਮਿੱਤਰੋ, ਆਪਣਾ ਪੇਚਾ ਲੱਗਣ ਲੱਗਾ ਹੁਣ, ਵੇਖਿਓ। ਸੋ ਮਿੱਤਰੋ, ਆਪਣੀ ਲਮਕਾਈ ਪੈ ਗਈ। ਆ ਗਿਆ ਈ ਓਏ। ਉਹ ਮਿੱਤਰੋ, ਬਾਪੂ ਦੀ ਵੜਤੀ ਵੇਖੋ। ਇਹਨੂੰ ਲਪੇਟਦੇ ਆਪਾਂ, ਵੇਖਨੇ ਕੋਸ਼ਿਸ਼ ਕਰਕੇ। ਸੋ ਮਿੱਤਰੋ, ਆਪਾਂ ਲਪੇਟਣ ਦੀ ਕੋਸ਼ਿਸ਼ ਕਰਦੇ ਪਏ ਇਹਨੂੰ, ਲਪੇਟ ਜਾਵੇ। ਸੋ ਮਿੱਤਰੋ, ਆਪਣਾ ਗੁੱਡਾ ਘੁੰਮਦਾ ਪਿਆ ਆ। ਨਾਗੀ ਡੋਰ ਮਿੱਤਰੋ ਦੀ ਡੋਰ ਹੀ ਨਾਗੀ ਆ। ਸੋ ਮਿੱਤਰੋ, ਡੋਰ ਦੀ ਨਾਗੀ ਇੱਕ ਆਪਾਂ ਗੁੱਡਾ। ਸੋ ਮਿੱਤਰੋ, ਆਪਾਂ ਗੁੱਡਾ ਲਾ ਲਿਆ ਤੇ ਧੁੱਪ ਬਜ਼ਾਰੀ ਬੜੀ ਪੈਂਦੀ ਸੀ ਤੇ ਆਪਾਂ ਬਾਅਦ ਚੋਂ ਡੋਨੇ ਤੇ ਇੱਥੇ ਰੱਖ ਦਿੰਦੇ ਆਪਾਂ ਗੁੱਡਾ। ਇਹਨੂੰ ਪਹਿਲਾਂ ਪਾਸੇ ਕਰ ਦਈਏ, ਫਿਰ ਕਿਤੋਂ ਥੋੜ੍ਹਾ ਚੁੱਕ ਕੇ ਲਿਆਵਾਂਗੇ। ਇਹ ਵੀ ਭੜੁੱਕੀ ਬਣਾਈ ਇਹਨਾਂ ਨੇ, ਸਿਆਲ ਚ ਅੱਗ ਸੇਕਣ ਨੂੰ ਘਰਦਿਆਂ ਨੇ। ਇਹਨੂੰ ਰੱਖੀਏ ਪਹਿਲਾਂ ਇੱਧਰ, ਇੱਥੇ ਰੱਖ ਦਿੰਦੇ ਲੁਕਾ ਕੇ। ਚੱਲ ਬਈ,
ਵੀ ਆਪਣਾ ਫੇਰ ਪੇਚਾ ਪੈ ਜੂਗਾ ਜੀ ਉਹ ਮੱਛੀ ਦੇ ਨਾਲ, ਤੇ ਗੁੱਡਾ ਆਪਣਾ ਹਵਾ 'ਚ ਜੇ ਪੂਰਾ। ਉਹ ਵੇਖੋ ਪੇਚਾ ਪਿਆ। ਹੁਣ ਵੇਖਦੇ ਆ ਆਪਣੀ ਵੱਢੀ ਜਾਂਦੀ ਕਿ ਨਹੀਂ। ਤੁਮਕੇ ਚੱਲਣ ਦੇ ਇੱਧਰ ਪੂਰੇ।
ਵੱਢੀ ਜਾਣੀ ਮੈਨੂੰ ਲੱਗਦਾ।
ਐਵੇਂ ਵੱਢੀ ਜਾਊਗੀ।
ਹਵਾ 'ਚ ਤੇ ਲੱਗਾ ਆਪਣਾ ਗੁੱਡਾ।
ਗੁੱਡਾ ਆਪਣਾ ਵਾ ਕੀ ਆ।
ਉਹਦਾ ਮੈਂ ਪੈ ਗਈ ਮੈਨੂੰ ਲੱਗਦਾ ਵਿੱਚ।
ਨਹੀਂ ਨਹੀਂ, ਉਹਦਾ ਉਹਨੂੰ ਉਹਦੇ ਹੱਥ ਮਾਰਦਾ ਹੋਵੇ,
ਉਹਨੇ ਫੇਰ ਪਾ ਦੇਣਾ ਪਤੰਗ ਨੇ ਵਿੱਚ ਪੇਚਾ। ਉਹਦੇ ਨਾਲ ਨਾ ਲੱਗ ਗਈ। ਕਿੱਥੇ ਪੈ
ਹੱਥ ਖਿੱਚ ਦੇ ਜਾਵੇ।
ਨਹੀਂ ਨਹੀਂ, ਆ ਗਿਆ ਏ, ਆ ਗਿਆ ਏ, ਆ! ਬਾਬੇ ਕੋਲ ਵੜਦੀ ਰਹੀ, ਆ ਗਿਆ ਈ।
ਗੱਟੀ ਬੇਟਾ।
ਜਾ ਮੈਂ ਬੇਟਾ ਮਾਰਾ ਅੱਜ ਬਾਬੇ ਅੱਜ ਇਹਨੇ ਗੁੱਡਾ ਵਰਤਾ ਜੀ।
ਆਏ ਓਏ, ਮੁੰਡੇ ਨੇ ਵੜਤੀ ਅੱਜ, ਧੱਕ ਪੂਰੀ ਪਾਈ ਆ, ਧੱਕ ਪੂਰੀ ਪਾਈ ਅੱਜ ਹੀ। ਆ ਮੁੰਡੇ ਦਾ ਵੀਰ ਗੱਟੂ ਜਿਹਾ ਵਾਲਾ, ਉਹ ਨੀਲਾ ਵਾਲਾ ਮੇਰਾ ਸੀ ਤੇ ਆ ਹੁਣ ਆ ਮੁੰਡੇ ਦਾ ਵਾ।
ਮੇਰਾ ਥੱਲੇ ਆ।
ਆਹੋ, ਪਤੰਗ ਬਾਬੇ ਵੱਧ ਗਈ, ਇੱਕ ਹੋਰ ਆਇਆ ਜੇ ਪੇਚਾ ਲਾਉਣ। ਲਾਓ ਯਾਰ ਇਹਦੇ ਨਾਲ ਪੇਚਾ।
ਨਹੀਂ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਦਮ ਰੁਕ ਜਾ ਦੋ ਮਿੰਟ।
ਦੇ ਲੈ ਦੇ ਲੈ।
ਬਾਬੇ ਪਿੱਛੇ ਗੁੱਡਾ ਆ ਸਕਦਾ ਜੇ, ਪਿੱਛੇ ਪੇਚੇ ਲੱਗੇ ਜੇ।
ਜਲਦੀ ਫਿਰ, ਜਲਦੀ ਕਰ ਯਾਰ, ਜਲਦੀ।
ਏ
ਤੇ ਬਾਬੇ ਹੁਣ ਅਸੀਂ ਉਹ ਪੇਚਾ ਪਾਉਣ ਵਾਲੇ ਜੀ।
ਉਹ ਢੇਲ ਛੱਡ।
ਉਹ ਛੱਡ ਦੋ ਯਾਰ ਢਿੱਲ।
ਚੱਲ ਚੱਲ ਚੱਲ, ਪੈ ਗਈ ਨਾ। ਢੇਲ ਤੁਮਕਾ, ਢੇਲ ਤੁਮਕਾ, ਢੇਲ। ਉਹ ਸਾਲਿਆ
ਚੱਲ।
ਆ ਗਿਆ ਏ, ਆ ਗਿਆ ਬਾਬੇ, ਉਹ ਵੜਤਾ ਜੇ, ਉਹ ਵੇਖੋ ਇੱਕ
ਓ ਗਿਆ ਈ, ਗੁੱਡਾ ਲਪੇਟ ਕੇ ਲਿਆ, ਗੁੱਡਾ ਲਪੇਟ ਗਏ।
ਨਹੀਂ, ਗੁੱਟਾ ਨਹੀਂ ਲਪੇਟਣਾ।
ਹੋਰ ਵੜਤਾ ਜੇ। ਉਹ ਨਾ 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 ਲਪੇਟੀ ਨਾ, ਉਹ ਲਪੇਟੀ ਨਾ, ਲਪੇਟੀ ਨਾ, ਲਪੇਟੀ ਨਾ, ਲਪੇਟੀ ਨਾ।
ਗੁੱਡੇ ਡੋਰ ਪੈ ਨਹੀਂ, ਗੁੱਡੇ ਡੋਰ ਪੈ ਨਹੀਂ, ਗੁੱਡੇ ਡੋਰ ਪੈ ਨਹੀਂ, ਗੁੱਡੇ ਡੋਰ ਪੈ ਨਹੀਂ, ਛੱਡ।
ਓਏ ਇਹਨਾਂ ਨੇ ਪਤੰਗ ਫੇਰ, ਇਹਨਾਂ ਨੇ ਪਤੰਗ ਡਾਈ, ਇਹਨਾਂ ਦੀ ਵੱਢੀ ਫੇਰ।
ਕਿੱਥੇ ਆ ਪਤੰਗ? ਵਧਾਉਣ ਲੱਗੇ ਆ।
ਉਹ ਵੀ ਉਹਨਾਂ ਨੇ ਉਹ ਵੀ ਡਾਈ।
ਸੋ ਬਾਬਿਓ, ਇੱਕ ਆਪਾਂ ਹੋਰ ਗੁੱਡਾ ਵੜਤਾ, ਵੇਖੋ ਮਿੱਤਰੋ, ਉਹ ਜਾਂਦਾ ਕੈਨੇਡਾ, ਉਹ ਜਾਂਦਾ ਜੇ।
ਲਪੇਟਾ ਹੁਣ ਗੱਟੂ ਸਾਡੀ ਗੱਟੂ ਲਪੇਟੀ ਵੇਲਾ ਵੇਲਾ ਗੱਟੂ ਲਪੇਟੀ।
ਇਹਨੂੰ ਮੈਂ ਪਹਿਲਾਂ ਕਿਹਾ ਸੀ ਕਿ ਤੇਰੀ ਹੱਥ ਵਾਲੀ ਨਹੀਂ ਡੋਰ, ਤਾਂ ਕਰਕੇ ਤੂੰ।
ਉਹ ਗੱਟੂ ਲਪੇਟ ਦੇ।
ਸੋ ਮਿੱਤਰੋ, ਆਪਾਂ ਨੂੰ ਦੋ ਗੁੱਡੇ ਵੜ।
ਲਪੇਟਾ ਨਾ ਲਾਈ ਪੇ।
ਬਾਬੇ ਆ ਵੀ ਵੀਰ ਹੁਣ ਕੋਠਾ ਟੱਪ ਕੇ ਆ ਚੁੱਕੇ ਜੇ ਤੇ ਇਹ ਵੀ ਗੁੱਡੀ ਡੋਂਦੇ ਜੇ।
ਚਾਹ ਆ, ਚਾਹ ਵੀ ਆਪਣੀ ਇੱਥੇ ਪਈ ਜੇ। ਚਾਹ ਚਾਹ ਲਿਆਓ ਪਹਿਲਾਂ।
ਚਾਹ ਕੋਈ ਨਹੀਂ ਲੈ ਆਨੇ, ਪੀ ਲੈਨੇ ਚਾਹ ਪਹਿਲਾਂ।
ਆ ਯਾਰ, ਇੰਨੇ ਮੱਛੇ ਨੇ, ਆਪਾਂ ਲਮਕਾਈ ਹੋਣੀ ਆਪਾਂ।
ਗੁੱਡਾ ਵਿਖਾ ਦਈਏ। ਉਹ ਵੇਖੋ ਬਾਬੇ ਆਪਣਾ ਗੁੱਡਾ ਤੁਸੀਂ ਵੇ।
ਸੋ ਬਾਬੇ ਤੋਂ ਪਿੱਛੋਂ ਗੁੱਡਾ ਆਉਂਦਾ ਪਿਆ, ਵੇਖੋ।
ਓਏ ਪਿੱਛੋਂ ਗੁੱਡਾ ਆਉਂਦਾ, ਲੁੱਟੋ ਯਾਰ, ਆਉਣਾ ਨਹੀਂ ਲੱਗਦਾ ਇੱਥੋਂ ਤੱਕ।
ਉਹਨੂੰ ਆਵਾਜ਼ ਮਾਰ ਕੇ ਕਹਿੰਦਾ ਵਧਾਉਣਾ ਤੇ ਭਰਾ ਮੰਜੇ ਚੜ੍ਹ ਕੇ ਚੜ੍ਹੇ ਉਹਨੂੰ ਸਾਲਿਆ ਤੋਂ ਵੱਡੀ ਅਰੇ ਵੀ।
ਵਾਹ ਕੀ ਆਖਣਾ।
ਓਏ ਆਨੂੰ ਕਹਿ।
ਆਹ ਉਹਨੇ ਕਹਿ ਲਗਾ।
ਉਹ ਭਰਾ ਮੰਜਾ ਨਾ ਡੇਗ ਜੇ ਜਿੱਥੇ ਤੂੰ ਚੜਿਆ ਵਾ।
ਸੋ ਮਿੱਤਰੋ, ਆਪਣੇ ਨਾਲ ਜੇ ਜਗਾ ਬੜਾ ਪਟਾਕਾ ਤੇਰਾ ਮਿੰਟੋ ਮਿੰਟ ਪੈਣਾ ਈ।
ਹੋ ਆਹ ਬਤਾ ਲੈ ਇਹਨੂੰ ਕਹਿ।
ਤੇ ਬਾਬੇ ਉਧਰ ਇੱਕ ਹੋਰ ਵੱਧ ਚੁੱਕਿਆ ਜੇ, ਹੁਣ ਵੇਖਦੇ ਪੇਚੇ ਲਾ ਕੇ।
ਭਰਾ ਇਹਨਾਂ ਨਾ ਵਧਾ ਭਰਾ।
ਸੋ ਬਾਬੇ, ਆ ਵੇਖੋ ਗੱਟੂ ਪੂਰਾ ਨਵਾਂ ਲੈ।
ਹੱਥ ਵੇਖਣਾ ਹੀ।
ਤੇ ਬਾਬੇ ਹੁਣ ਪਤੰਗ ਨਾਲ ਪੇਚਾ ਲਾਉਣ ਲੱਗੇ ਜੇ,
ਤੇ ਖਿੱਚਣ ਦੇ ਹੱਥ ਪਿੱਛੋਂ, ਮੈਂ ਪੇ ਚਲਾਵਾਂ, ਛੱਡ।
ਨਹੀਂ, ਮੈਂ ਮੈਂ ਮੈਂ
ਪਤੰਗ ਨਾਲ ਲਾਉਣ ਲੱਗੇ ਹੁਣ ਪੇਚਾ।
ਓਏ ਹੱਥ ਨਾਲ ਹੀ ਮਾਰਨਾ, ਆਪਾਂ ਲਮਕਾਈ ਪਾਉਣੀ ਆ।
ਇਹ ਕਰਦੇ ਕੀ ਆ?
ਓਏ
ਜੋ ਤੂੰ ਕਰਨ ਡਿਆ ਹੋਈ ਆ।
ਓ ਤੁਹਾਡੇ ਨੂੰ।
ਓਏ ਗਾਲ ਨਾ ਕੱਢ, ਸਾਰੀਆਂ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ, ਇਹਨੂੰ ਸਮਝਾਓ ਯਾਰ। ਮਾਮਾ ਵੀਡੀਓ ਵਧੀਆ ਬਣਾ। ਯਾ ਛੱਡ, ਮੈਂ ਪਾ ਕੇ ਦੇਵਾਂ ਤੇਰਾ ਪੇਚਾ।
ਯਾਰ ਕੀ?
ਪੰਜਾਂ ਦਾ ਗੁੱਡਾ ਤੁਸੀਂ ਹੁਣ ਲਾ ਲਈ ਫੜ।
ਫੜ ਫੜਾ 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 ਫੜਾ।
ਤੇਲ ਤੂੰ ਕਹਦੇ ਉਧਰ ਗੱਟੂ ਲੱਗ ਗਏ।
ਆ ਗਿਆ ਏ ਬਾਬੇ, ਪਤੰਗ ਪਤੰਗ ਵੜਤੀ ਜੇ ਬਾਬੇ, ਉਹੀ ਪਤੰਗ ਵੜਤੀ ਜੇ।
ਆ ਗਈ ਓਏ ਓਏ ਓਏ।
ਓਏ ਸਾਦੇ ਤੁਸੀਂ ਆ ਗਿਆ ਈ
ਨਹੀਂ, ਉਹ ਭਰਾ ਨੂੰ ਫੇਰ ਤੋਂ ਗੁੱਜਲ ਪੈ ਗਈ ਜੇ ਤੁਹਾਡੀ ਮਾਮੀ।
ਬਾਬੇ, ਉਹ ਪਿੱਛੋਂ ਉੱਡੀ ਸੀ ਪਿੱਛੋਂ।
ਉਹ ਯਾਰ, ਹੁਣ ਲਾਈਏ ਥੋੜਾ ਜਿਹਾ।
ਕੀ ਲਾਈਏ? ਲੈ ਹੁਣ ਫਿਰ ਟੱਪ ਗਿਆ, ਆਪਣਾ ਗੁੱਡਾ ਵਧਾਤਾ, ਵੇਖੋ ਦਿੱਲੜ। ਆਪਾਂ ਵੀ ਲਾਉਨੇ ਪੇਚਾ, ਲਾਗੇ ਬੰਨੇ ਕੋਈ ਵੇਖਣ ਨਹੀਂ ਦਿਆ, ਦੂਰ ਦੂਰ ਹੀ ਆ ਸਾਰੇ। ਆ ਅਮਰੀਕੇ ਦੇ ਨਾਲ ਲਾਉਨੇ ਆ, ਫਿਰ ਤੁਹਾਨੂੰ ਮਿਲਦੇ ਆ। ਗੱਟੂ ਦੇ ਉੱਤੇ ਇੱਟ ਰਾਤੀ ਤੇ ਗੁੱਡਾ ਆਪਣਾ ਲੱਗਾ ਉਹ। ਮਿੱਤਰੋ, ਤੁਹਾਨੂੰ ਵਿਖਾਉਂਦੇ ਆ। ਆ ਰਿਹਾ ਆਪਣਾ ਮਿੱਤਰੋ ਗੁੱਡਾ। ਗੱਟੂ ਦੇ ਉੱਤੇ ਆਪਾਂ ਇੱਟ ਰਾਤੀ ਆ, ਗੁੱਡਾ ਵੱਢਿਆ ਗਿਆ ਜੇ। ਉਹ ਜਾਂਦਾ ਆਓ ਜੇ। ਗੱਟੂ ਟੁੱਟਾ ਸੀ ਤਾਂ ਕਰਕੇ ਡੋਰ ਅੜ ਗਈ, ਨਹੀਂ ਤੇ ਆਪਣਾ ਨਹੀਂ ਵੱਢਿਆ। ਸੋ ਬਾਬਿਓ, ਤੁਹਾਨੂੰ ਅਗਲੇ ਬਲੌਗ ਦੇ ਵਿੱਚ ਮਿਲਦੇ ਆ। ਬਲੌਗ ਵਧੀਆ ਲੱਗੇ, ਚੈਨਲ ਕਰ ਲਿਓ ਸਬਸਕ੍ਰਾਈਬ ਇਦਾਂ ਦੇ ਘੈਂਟ ਘੈਂਟ ਬਲੌਗ ਲਈ, ਤੇ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਫਿਰ ਤੋਂ ਦੁਬਾਰਾ ਤੇ ਅਗਲੇ ਬਲੌਗ ਦੇ ਵਿੱਚ ਮਿਲਦੇ। ਤਲੀ ਸਰਨ, ਸਤਿ ਸ੍ਰੀ ਅਕਾਲ ਮਿੱਤਰੋ।